ਸ਼ਲੋਕ। ਗ੍ਰਹਿ ਰਚਨਾ ਅਪਾਰੰ,
ਹੇ ਜੀਵ, ਅਨੇਕ ਪ੍ਰਕਾਰ ਦੀਆਂ ਘਰ ਦੀਆਂ ਰਚਨਾ ਬਣਾਉਂਦਾ ਰਹਿੰਦਾ, ਕਦੇ ਪੱਕੇ ਬਣਾ ਲਏ, ਕਦੇ ਕੱਚੇ ਬਣਾ ਲਏ, ਕਦੇ ਸੀਸ ਮਹਿਲ ਬਣਾ ਲਏ। ਪਾਰਾਵਾਰ ਤੋਂ ਰਹਿਤ ਘਰ ਦੀਆਂ ਰਚਨਾ 'ਚ ਲੱਗਾ ਰਹਿੰਦਾ ਬਣਾਉਣ ਦੀਆਂ 'ਚ।
ਮਨ ਬਿਲਾਸ ਸੁਆਦੰ ਰਸ ਹੈ।
ਫਿਰ ਮਨ ਦੇ ਬਿਲਾਸ ਆਨੰਦ ਵਾਸਤੇ ਸਵਾਦ ਭੋਗਦਾ ਰਹਿੰਦਾ ਹੈ, ਰਸ ਕਸ ਖਾਂਦਾ ਰਹਿੰਦਾ ਹੈ, ਸਵਾਦਾਂ ਦੇ ਰਸਾਂ 'ਚ ਲੱਗਾ ਰਹਿੰਦਾ, ਕਦੇ ਸਲੂਣੇ ਕਦੇ ਮਿੱਠੇ।
ਕਦਾਚ ਨਹਿ ਸਿਮਰੰਤ ਨਾਨਕ,
ਸਤਿਗੁਰੂ ਜੀ ਕਹਿੰਦੇ ਜਿਹੜੇ ਕਦਾਂ 'ਚ ਕਦੇ ਵੀ ਨਹੀਂ ਸਿਮਰਦੇ ਅਕਾਲ ਪੁਰਖ ਨੂੰ,
ਤੇ ਜੰਤ ਬਿਸ਼ਟਾ ਕਿਰਮਹਿ।
ਉਹ ਜੀਵ ਸਾਧ ਸੰਗਤ ਜੀ ਮੈਲੇ ਦੇ ਕੀੜੇ ਸਮਝਣੇ ਚਾਹੀਦੇ ਆ। ਉਹ ਭੋਗ ਨਹੀਂ ਭੋਗਦੇ, ਉਹ ਮੈਲੇ ਨੂੰ ਜਿਵੇਂ ਕਾਂ ਆਦਿਕ ਬਿਸ਼ਟਾ 'ਚ ਚੁੰਝ ਪਾਉਂਦੇ ਹੈ, ਐਂ ਬਿਸ਼ਟਾ ਦੇ ਕੀੜੇ ਚਲੂਣਿਆਂ ਦੀ ਨਿਆਈਂ ਉਹ ਜਾਣਨਾ ਕਰੋ।
ਮੁੱਚ ਅਡੰਬਰ ਹੱਬ ਕਿਹੋ,
ਮਹਾਰਾਜ ਕਹਿੰਦੇ ਨੇ ਹੇ ਭਾਈ ਮੁੱਚ ਅਡੰਬਰ, ਮੁੱਚ ਬਹੁਤ ਸਾਰਾ ਭਾਵੇਂ ਅਡੰਬਰ ਬਣਾਵਟਾਂ ਹੋਣ, ਅਡੰਬਰ ਨਾਮ ਤੰਬੂ ਹੋਣ, ਅਡੰਬਰ ਉਦੋਂ ਬੜਾ ਭਾਰੀ ਉਦਮੀ ਹੋਵੇ ਆਦਮੀ, ਹੱਬ ਕੇ ਸਾਰੇ ਪਦਾਰਥ ਵੀ ਹੋਣ ਇਹਦੇ ਪਾਸ,
ਮੰਝ ਮੁਹੱਬਤ ਨੇਹ।
ਅਤੇ ਵਿੱਚ ਸੰਬੰਧੀਆਂ ਦੇ ਵੀ ਮੁਹੱਬਤ ਹੋਵੇ ਤੇ ਸੰਬੰਧੀ ਵੀ ਇਹਦੇ ਨਾਲ ਨੇਹ ਪ੍ਰੇਮ ਕਰਦੇ ਹੋਣ।
ਸੋ ਸਾਈਂ ਜੈ ਵਿਸਰੈ,
ਜਿਸ ਆਦਮੀ ਨੂੰ ਐਡਾ ਬੜੇ ਉਦਮੀ ਹੋਵੇ, ਬੜੇ ਅਡੰਬਰ ਕੌਂਤ ਕਰਨ ਵਾਲਾ ਹੋਵੇ, ਬੜੇ ਭਾਰੀ ਤੰਬੂ ਆਦਿਕ ਬਣਾਉਣ ਵਾਲਾ ਹੋਵੇ, ਇਸ ਪ੍ਰਕਾਰ ਦਾ ਉਦਮੀ ਹੋਵੇ ਬਣਾਵਟਾਂ ਨੂੰ ਬਣਾਉਣ ਵਾਲਾ, ਤੇ ਜੇ ਸਾਈਂ ਉਸ ਨੂੰ ਭੁੱਲ ਜਾਂਦਾ ਪਰਮੇਸ਼ਰ ਵਾਹਿਗੁਰੂ,
ਨਾਨਕ ਸੋ ਤਨ ਖੇਹ।
ਉਹ ਸਰੀਰ ਮਿੱਟੀ ਹੋਏ ਖੇਹ ਹੋਏ ਸਮਝੋ, ਉਹਨਾਂ ਨੂੰ ਕੋਈ ਲਾਭ ਨਹੀਂ ਹੈ ਮਨੁੱਖਾ ਦੇਹ ਧਾਰੀ ਦਾ। ਇਸ ਤਰ੍ਹਾਂ ਮੁੱਚ ਅਡੰਬਰ ਹੱਬ ਕਿਹੋ, ਮੁੱਚ ਜਿਨ੍ਹਾਂ ਨੇ ਸਾਧ ਸੰਗਤ ਜੀ ਮੁੱਚ ਅਡੰਬਰ ਹੱਬ ਕਿਹੋ ਮੰਝ ਮੁਹੱਬਤ ਨੇ ਹੈ, ਜਿਨ੍ਹਾਂ ਦੇ ਮੰਝ ਹਿਰਦੇ 'ਚ ਵਾਹਿਗੁਰੂ ਨਾਲ ਮੁਹੱਬਤ ਹੈ ਅਤੇ ਮਹਾਰਾਜ ਦੇ ਨਾਮ 'ਚ ਨੇਹ ਹੈ, ਉਹ ਅਡੰਬਰ ਜਿਹੜੇ ਦੁਨੀਆ ਦੇ ਝੂਠੇ ਪਖੰਡ ਹੈ ਉਹਨਾਂ ਨੂੰ ਸਾਰੇ ਮੁੱਚ ਕੱਟ ਦਿੱਤੇ, ਅੰਦਰੋਂ ਮੇੜ ਦਿੱਤੇ ਹੈ, ਤੇ ਹੱਬ ਕੇ ਪਦਾਰਥਾਂ ਦਾ ਮੋਹ ਵੀ ਉਹਨਾਂ ਨੂੰ ਛੱਡ ਦਿੱਤਾ ਹੈ। ਇੱਕ ਪਰਮੇਸ਼ਰ ਦੀ ਅੰਦਰ ਮੁਹੱਬਤ ਹੈ ਤੇ ਉਹਦੇ ਨਾਮ ਵਿੱਚ ਨੇਹ ਹੈ।
ਸੋ ਸਾਈਂ ਜੈ ਵਿਸਰੈ,
ਉਹ ਮਹਾਤਮਾ ਜਾਣਦੇ ਜੇ ਸਾਈਂ ਭੁੱਲ ਗਿਆ, ਇਹ ਸਰੀਰ ਮਿੱਟੀ ਹੋ ਜਾਂਦੇ, ਖੇਹ ਹੋ ਜਾਂਦੇ ਆ, ਇਉਂ ਹੋਰ ਕਿਸੇ ਪਦਾਰਥ ਨਾਲ ਚਿੱਤ ਨਹੀਂ ਲਾਉਂਦੇ ਹਨ ਉਹ ਪੁਰਖ।
ਨਾਨਕ ਸੋ ਤਨ ਖੇਹ।
ਮੁੱਚ ਅਡੰਬਰ, ਉਹ ਕਹਿੰਦੇ ਮੁੱਚ ਬਹੁਤ ਸਾਰੇ ਅਡੰਬਰ ਬਣਾਵਟਾਂ ਹੋਣ ਆਦਮੀ ਦੇ ਕੋਲੇ, ਹੱਬ ਕੇ ਸਾਰੇ ਪਦਾਰਥ ਹੋਣ, ਸੰਬੰਧੀ ਸਾਰੇ ਇਹਦੇ 'ਚ ਮੁਹੱਬਤ ਕਰਦੇ ਹੋਣ, ਇਹਦਾ ਸਾਰਿਆਂ ਲੋਕਾਂ 'ਚ ਨੇਹ ਹੋਵੇ, ਪਰ ਜੇ ਉਸ ਪਰਮੇਸ਼ਰ ਜੋ ਤਤਪਦ ਦਾ ਲੱਖ ਅਰਥ ਹੈ, ਮਾਲਕ ਭੁੱਲ ਜਾਂਦਾ ਹੈ।
ਸੋ ਸਾਈਂ ਜੈ ਵਿਸਰੈ, ਨਾਨਕ ਸੋ ਤਨ ਖੇਹ।
ਨਾਨਕ ਸਤਿਗੁਰੂ ਜੀ ਕਹਿੰਦੇ ਉਹ ਸਰੀਰ ਖੇਹ ਹੋ ਜਾਂਦੇ ਆ, ਵਿਸ਼ਿਆਂ ਦੀਆਂ ਲਾਹਨਤਾਂ ਪੈਂਦੀਆਂ ਹਨ ਉਹਦੇ ਤੇ।
ਪੌੜੀ। ਸੁੰਦਰ ਸੇਜ ਅਨੇਕ ਸੁਖ,
ਸਤਿਗੁਰੂ ਕਹਿੰਦੇ ਜਿਹੜੇ ਸੋਹਣੀਆਂ ਸੇਜਾਂ ਬਣਾਈਆਂ ਹੁਣ ਦੁੱਧ ਦੇ ਝੱਗ ਵਰਗੀਆਂ ਚਿੱਟੀਆਂ, ਤੇ ਅਨੇਕ ਪ੍ਰਕਾਰ ਦੇ ਸਖੀਆਂ ਦੇ ਨਾਲ ਸੁੱਖ ਹੋਣ।
ਰਸ ਭੋਗਣ ਪੂਰੇ।
ਰਸ ਹਰੇਕ ਪ੍ਰਕਾਰ ਦੇ ਪਾਰੇ ਆਦਿਕਾਂ ਦੇ ਰਸ ਕੱਢ ਕੱਢ ਕੇ ਚੰਗੀ ਤਰ੍ਹਾਂ ਭੋਗਾਂ ਨੂੰ ਪੂਰਨ ਭੋਗਣ ਵਾਲਾ ਹੋਵੇ, ਰਸਾਂ ਨੂੰ ਮਾਣਨ ਵਾਲਾ ਹੋਵੇ।
ਗ੍ਰਹਿ ਸੋਇਨ ਚੰਦਨ ਸੁਗੰਧ।
ਅਤੇ ਘਰ ਸੋਨੇ ਦੇ ਬਣੇ ਹੋਏ ਹੋਣ ਤੇ ਚੰਨਣ ਛਿੜਕਿਆ ਹੋਵੇ, ਸੁਗੰਧੀਆਂ ਲਾਈਆਂ ਹੋਣ, ਲਾਏ ਮੋਤੀ ਹੀਰੇ ਅਤੇ ਮੋਤੀਆਂ ਤੇ ਹੀਰਿਆਂ ਦੀਆਂ ਲੜੀਆਂ ਲਾਈਆਂ ਹੋਣ, ਪਰੋਈਆਂ ਹੋਣ।
ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ।
ਮਨ 'ਚ ਜੋ ਇੱਛਾ ਅਨੁਸਾਰ ਵਿਸ਼ੇ ਸੁਖਾਂ ਨੂੰ ਮਾਣਦਾ ਹੈ, ਜਿਹਨੂੰ ਕਿਸੇ ਪ੍ਰਕਾਰ ਦਾ ਕੋਈ ਝੋਰਾ ਵੀ ਨਾ ਹੋਵੇ।
ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨਾ ਆਵਈ।
ਜੇ ਉਹ ਵਾਹਿਗੁਰੂ ਐਡੇ ਸੁਖਿਆਰੇ ਨੂੰ ਫਿਰ ਵੀ ਪਰਮੇਸ਼ਰ ਚੇਤੇ ਨਹੀਂ ਆਉਂਦਾ, ਮਹਾਰਾਜ ਕਹਿੰਦੇ ਹਨ ਉਹ ਤਾਂ ਭਾਈ ਮੈਲੇ ਦੇ ਕੀੜੇ ਸਮਝਣੇ ਚਾਹੀਦੇ ਐ, ਉਹ ਫੇਰ ਵੀ ਮੁਕਤ ਨਹੀਂ ਸਮਝਣੇ ਚਾਹੀਦੇ।
ਵਿਸ਼ਟਾ ਕੇ ਕੀਰੇ।
ਇੰਨੇ ਸੁਖਿਆਰੇ ਵੀ ਮੈਲੇ ਦੇ ਕੀੜੇ ਹਨ।
ਬਿਨ ਹਰ ਨਾਮ ਨਾ ਸਾਂਤ ਹੋਏ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤਾਂ ਭੋਗਾਂ ਨੂੰ ਭੋਗ ਕੇ ਸ਼ਾਂਤੀ ਤਾਂ ਨਹੀਂ ਹੁੰਦੀ, ਤਪਦੇ ਰਹਿੰਦੇ ਵੇਖੀਦੇ ਐ।
ਕਿਤ ਬਿਧ ਮਨ ਧੀਰੇ।
ਕਿਸ ਪ੍ਰਕਾਰ ਮਨ ਧੀਰਜ ਉਹਨਾਂ ਦਾ ਪਕੜੇਗਾ, ਸ਼ਾਂਤੀ ਨਹੀਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਆਵੇਗੀ।
ਸ਼ਲੋਕ। ਚਰਨ ਕਮਲ ਬਿਰਹੰ ਖੁਜੰਤ।
ਸਤਿਗੁਰੂ ਜਿਸ ਵਕਤ ਖਾਨੇ ਪਿੰਡ ਦੇ ਪਾਸ ਦੀ ਆਏ ਹੈ, ਇੱਥੇ ਸਿੱਖਾਂ ਨੂੰ ਮੀਂਹ ਪੈਂਦਾ ਵੇਖ ਕੇ ਮਹਾਰਾਜ ਸਾਹਿਬ ਜੀ ਚੋਹਲੇ ਸਾਹਿਬ ਤੋਂ ਆ ਰਹੇ ਸੀ, ਵਰਖਾ ਪੈਣ ਲੱਗੀ ਝੜੀ। ਭਾਈ ਬਿਧੀ ਚੰਦ ਭਾਈ ਗੁਰਦਾਸ ਨੇ ਕਿਹਾ ਕਿ ਮਹਾਰਾਜ ਵਰਖਾ ਪੈਂਦੀ ਇਸ ਨਗਰ ਚੱਲੀਏ। ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਿਹਾ ਗੁਰਸਿੱਖੋ, ਜਿੱਥੇ ਸਮਾਂ ਗੁਜ਼ਰ ਜੇ ਗੁਜ਼ਾਰਨਾ ਚਾਹੀਦਾ, ਕੋਈ ਖਿਆਲ ਨਹੀਂ ਕਰਨਾ ਚਾਹੀਦਾ। ਇਹਨਾਂ ਨੇ ਕਿਹਾ ਮਹਾਰਾਜ ਅਸੀਂ ਪੁੱਛ ਆਉਂਦੇ ਹਾਂ। ਜੋ ਪੁੱਛਣਗੇ ਕਿਸੇ ਦੇ ਜਨਵਾਸੇ 'ਚ ਬੇਸਵਾ ਨਚਾ ਰਹੇ ਸੀ, ਕਿਸੇ ਦੇ ਚਵਾਰੇ 'ਚ ਬੋਹਲ ਰੱਖੇ ਹੋਏ ਦਾਣਿਆਂ ਦੇ, ਕਿਤੇ ਪ੍ਰਾਹੁਣੇ ਆਏ ਹੈ, ਕਿਤੇ ਸ਼ਰਾਬਾਂ ਪੀਂਦੇ ਹੈ, ਸਾਰਿਆਂ ਨੂੰ ਜਵਾਬ ਦੇ ਦਿੱਤਾ। ਮਹਾਰਾਜ ਕਹਿੰਦੇ ਅੱਗੇ ਚੱਲੋ ਭਾਈ ਪ੍ਰੇਮੀ ਦੇ ਪਾਸ ਚੱਲੀਏ। ਭਾਈ ਹੇਮਾ ਜੀ ਉਜਾੜ ਚ ਆਪਦੇ ਖੇਤ ਛਪਰੀ ਪਾਈ ਹੋਈ ਸੀ, ਉਸ 'ਚ ਬੈਠਾ ਆਪ ਹੀ ਚੱਕੀ ਪੀਹਿਆ ਕਰੇ ਤੇ ਪੀਹ ਕਰਕੇ ਸਾਧ ਸੰਗਤ ਜੀ ਆਏ ਗਏ ਸੰਗਤ ਨੂੰ ਛਕਾਇਆ ਕਰੇ। ਇਸ ਤਰ੍ਹਾਂ ਮਹਾਰਾਜ ਦੀ ਬੰਦਗੀ ਕਰਦਾ ਹੁੰਦਾ ਸੀ। ਉਸ ਪ੍ਰੇਮੀ ਦੇ ਮਹਾਰਾਜ ਛਪਰੀ ਚਲੇ ਗਏ। ਜਦੋਂ ਛਪਰੀ 'ਚ ਗਏ, ਉਸ ਵੇਲੇ ਭਾਈ ਹੇਮੇ ਨੇ ਮਹਾਰਾਜ ਦੇ ਚਰਨ ਝਾੜੇ ਆਪਣੀ ਕੰਬਲੀ ਨਾਲ, ਕੰਬਲੀ ਵਿਛਾਤੀ, ਬੈਠ ਕੇ ਪੀਹ ਕੇ ਫਿਰ ਗੁਰੂ ਸਾਹਿਬ ਜੀ ਨੂੰ ਪ੍ਰਸਾਦਾ ਛਕਾਇਆ। ਗੁਰੂ ਮਹਾਰਾਜ ਸਾਹਿਬ ਬਹੁਤ ਪ੍ਰਸੰਨ ਹੋਏ। ਉੱਥੇ ਬਚਨ ਕੀਤਾ ਮਹਾਰਾਜ, ਜਿੱਥੇ ਨਾਮ ਜਪੀਏ ਪੁਰ ਪਿਆਰੇ, ਸੇ ਅਸਤਲ ਸੋਇਨ ਚਵਾਰੇ। ਇਸ ਪ੍ਰਕਾਰ ਦੇ ਸ਼ਬਦ ਉਤੇ ਭਲੀ ਸੁਹਾਵੀ ਛਾਪਰੀ ਜਾਮੈ ਗੁਣ ਗਾਏ, ਇਹ ਪੌੜੀ ਵੀ ਉਸ ਦੇ ਨਾਲ ਮਿਲਵਾ ਪ੍ਰਕਰਨਾ ਹਜ਼ੂਰ ਫਰਮਾਉਂਦੇ ਹਨ।
ਸ਼ਲੋਕ।
ਭਾਈ ਹੇਮੇ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਮਹਾਰਾਜ ਅੱਗੇ ਖੜੀਆਂ ਕਰਤੀਆਂ। ਹੇਮਾ ਕਹਿਣ ਲੱਗਾ, ਮਹਾਰਾਜ ਭਾਵੇਂ ਸਭ ਕੁਝ ਤੁਹਾਡੇ ਹੱਥ ਹੈ, ਮੈਂ ਇਹਨਾਂ ਚੀਜ਼ਾਂ ਦੀ ਭੁੱਖ ਨਹੀਂ ਰੱਖਦਾ। ਉੱਤਮ ਅਧਿਕਾਰੀ ਸੀ, ਮੈਨੂੰ ਤਾਂ ਸਵਾਸ ਸਵਾਸ Simran ਦੀ ਦਾਤ ਦਿਓ। ਇਹੋ ਕੁਝ ਮੰਗਿਆ। ਸਤਿਗੁਰਾਂ ਨੇ ਕਿਹਾ ਚੰਗਾ ਤੁਸੀਂ ਵਰਤੋ ਚਾਹੇ ਨਾ ਵਰਤੋ, ਤੁਹਾਡੇ ਚਰਨਾਂ 'ਚ ਰਹਿਣਗੀਆਂ ਚੀਜ਼ਾਂ।
ਇਉਂ ਗੁਰੂ ਸਾਹਿਬ ਨੇ ਬਖਸ਼ਿਸ਼ ਸਭ ਕੁਝ ਕਰਦੇ ਸੀ, ਪਰ ਸਿੱਖ ਨੇ ਚਿੱਤ ਨਹੀਂ ਲਾਇਆ ਕਿਸੇ ਚੀਜ਼ 'ਚ। ਉਸ ਪਿਆਰੇ ਦੀ ਅਵਸਥਾ ਇੱਥੇ ਗਰੀਬੀ ਵਾਲੀ ਹਾਲਤ ਦੱਸਦੇ ਹਨ।
ਸ਼ਲੋਕ। ਚਰਨ ਕਮਲ ਬਿਰਹੰ
ਜੋ ਮਹਾਰਾਜ ਸਾਹਿਬ ਦੇ ਚਰਨਾਂ ਕੋਲੇ ਬਿਰਹਮ ਨਾਮ ਪ੍ਰੇਮੀ ਹਨ, ਪ੍ਰੇਮ ਕਰਦੇ ਆ, ਪਿਆਰ ਹੈ,
ਖੋਜੰਤ ਬੈਰਾਗੀ ਦਹਿ ਦਿਸਹਿ।
ਅਤੇ ਵਿਰਾਗ ਧਾਰ ਕੇ ਖੋਜ ਦਸੋ ਦਿਸ਼ਾ 'ਚ ਪਰਮੇਸ਼ਰ ਦੀ ਖੋਜ ਕਰਦੇ ਹਨ।
ਤਿਆਗੰਤ ਕਪਟ ਰੂਪ ਮਾਇਆ।
ਛਲ ਰੂਪ ਜਾਣ ਕੇ ਮਾਇਆ ਦਾ ਤਿਆਗ ਜਿਨ੍ਹਾਂ ਮਹਾਂਪੁਰਖਾਂ ਨੇ ਕਰ ਦਿੱਤਾ ਹੈ,
ਨਾਨਕ ਆਨੰਦ ਰੂਪ ਸਾਧ ਸੰਗ ਮਹਿ।
ਉਹ ਸਾਧ ਸੰਗਤ ਦੇ 'ਚ ਆਨੰਦ ਸਰੂਪ ਸੰਗਮ ਨਾਲ ਇਕੱਤਰਤਾ 'ਚ, ਸਾਧ ਸੰਗਤ ਦੀ ਇਕੱਤਰਤਾ 'ਚ ਆਨੰਦ ਸਰੂਪ ਦੀ ਪ੍ਰਾਪਤੀ ਕਰਦੇ। ਧੰਨ ਉਹ ਮਹਾਂਪੁਰਖ ਹਨਗੇ।
ਮਨ ਸਾਈ ਮੁਖ ਉਚਰਾ।
ਉਹਨਾਂ ਦਾ ਸੁਭਾਅ ਹੈ, ਮਨ 'ਚ ਵੀ ਸਾਈਂ ਵਸਦਾ ਹੈ ਤੇ ਮੁਖੋਂ ਵੀ ਸਾਈਂ ਦਾ ਉਚਾਰਨ ਕਰਦੇ ਹਨ ਪਰਮੇਸ਼ਰ ਦਾ।
ਵਤਾ ਹੱਬੇ ਲੋਆ।
ਅਤੇ ਸਾਰਿਆਂ ਲੋਕਾਂ ਵੱਲੋਂ ਮਨ ਵੱਤਾ ਫਿਰ ਗਿਆ ਹੈ, ਕਿਸੇ ਪਦਾਰਥ ਵੱਲ, ਕਿਸੇ ਲੋਕ ਵੱਲ ਇੱਛਾ ਨਹੀਂ ਹੈ ਉਹਨਾਂ ਦੀ।
ਨਾਨਕ ਹੱਬ ਅਡੰਬਰ ਕੂੜਿਆ।
ਉਹਨਾਂ ਮਹਾਂਪੁਰਖਾਂ ਨੂੰ ਜਾਣਿਆ ਜਿਹਨੇ ਸਾਰੇ ਅਡੰਬਰ ਬਣਾਵਟਾਂ ਕੂੜਿਆ ਝੂਠੇ ਆ ਪਦਾਰਥਾਂ ਦੀਆਂ ਬਣਾਵਟਾਂ।
ਸੁਣ ਜੀਵਾ ਸੱਚੀ ਸੋਏ।
ਉਹਨਾਂ ਪਿਆਰਿਆਂ ਦੀ ਸੱਚੀ ਸੋਭਾ ਹੈ, ਬੰਦਗੀ ਕਰਨ ਵਾਲੇ ਦੀ ਸੋਭਾ ਸੁਣ ਸੁਣ ਕੇ ਜੀਵੀਏ। ਧੰਨ ਉਹ ਪੁਰਖਾਂ ਭਾਵੇਂ ਗਰੀਬੀ ਵਿੱਚ ਹੀ ਹਨ। ਇਸੇ ਪ੍ਰਕਾਰ ਮਨ ਸਾਈਂ ਜਿਹੜੇ ਮਨ ਦੇ ਵਿੱਚ ਮਨਸਊਪੁਣਾ ਰੱਖਦੇ, ਸੂਰਮਤਾ ਰੱਖਦੇ ਹੈ, ਤੇ ਮੁਖੋਂ ਵੀ ਆਪਦੇ ਸੂਰਮਤਾ ਦੀਆਂ ਗੱਲਾਂ ਬੋਲਦੇ ਨੇ, ਜਿਵੇਂ ਫਲਾਨੇ ਨੂੰ ਮਾਰਤਾ, ਫਲਾਨੇ ਨੂੰ ਲੁੱਟ ਲਿਆ ਹੈ।
ਵਤਾ ਹੱਬੇ ਲੋਆ।
ਜਿਹੜੇ ਸਾਰੇ ਲੋਕਾਂ ਵਿੱਚ ਇਸ ਪ੍ਰਕਾਰ ਹੰਕਾਰ ਨਾਲ ਫਿਰਦੇ ਹੈ,
ਨਾਨਕ ਹੱਬ ਅਡੰਬਰ ਕੂੜਿਆ।
ਉਹਨਾਂ ਦੇ ਸਾਰੇ ਪਖੰਡ ਜਿਹੜੇ ਬਣਾਵਟਾਂ ਮਹਾਰਾਜ ਕਹਿੰਦੇ ਕੂੜਿਆ ਝੂਠੇ ਹੀ ਹਨ।
ਸੁਣ ਜੀਵਾ ਸੱਚੀ ਸੋਏ।
ਅਸੀਂ ਤਾਂ ਜਿਨ੍ਹਾਂ ਦੇ ਅੰਦਰ ਸੱਚੀ ਪਰਮੇਸ਼ਰ ਦੇ ਨਾਮ ਦੀ ਸੋਭਾ ਹੈ, ਉਹਨਾਂ ਦੀ ਸੋਭਾ ਸੁਣ ਸੁਣ ਕੇ ਜੀਵੀਏ। ਧੰਨ ਉਹ ਮਹਾਂਪੁਰਖ ਹਨ ਜੋ ਸਾਧ ਸੰਗਤ ਜੀ ਮਨ ਸਾਈ ਮੁਖ ਉਚਰਾ, ਜੋ ਮਨ ਚ ਆਉਂਦੀ ਹੈ ਸਾਧਕਾਂ ਦੇ, ਉਹੀ ਮੂੰਹੋਂ ਗੱਲਾਂ, ਮੂੰਹੋਂ ਬਕਵਾਸ ਕਰਦੇ ਰਹਿੰਦੇ, ਉਚਾਰਦੇ ਰਹਿੰਦੇ ਹਨ।
ਵਤਾ ਹੱਬੇ ਲੋਆ।
ਸਾਰੇ ਲੋਕਾਂ 'ਚ ਹੰਕਾਰੀ ਹੋ ਕੇ ਤੁਰੇ ਫਿਰਦੇ, ਕਿਸੇ ਨੂੰ ਪਸੰਦ ਹੀ ਨਹੀਂ ਕਰਦੇ, ਨਿਗਾਹ 'ਚ ਨਹੀਂ ਲਿਆਉਂਦੇ ਕਿਸੇ ਨੂੰ।
ਨਾਨਕ ਹੱਬ ਅਡੰਬਰ ਕੂੜਿਆ।
ਉਹਨਾਂ ਦੀਆਂ ਬਣਾਵਟਾਂ ਸਾਰੀਆਂ ਝੂਠੀਆਂ ਗੁਰੂ ਸਾਹਿਬ ਜੀ ਕਹਿੰਦੇ ਹਨ।
ਸੁਣ ਜੀਵਾ ਸੱਚੀ ਸੋਏ।
ਅਸੀਂ ਤਾਂ ਭਾਈ ਸੱਚੇ ਵਾਹਿਗੁਰੂ ਦੀ ਸੋਭਾ ਸੁਣ ਕੇ ਹੀ ਜਿਉਂਦੇ ਹਾਂ। ਇਸੇ ਪ੍ਰਕਾਰ ਜਿਹੜੇ ਮਹਾਂਪੁਰਖ ਹਨ ਉਹ ਕੀ ਕਰਦੇ ਹਨ? ਉਹ ਕਹਿੰਦੇ ਮੁਖ ਮਨ ਸਾਈ ਮੁਖ ਉਚਰਾਂ ਬੱਤਾ ਹੱਬੇ ਲੋਏ। ਉਹ ਸੱਚੇ ਪਾਤਸ਼ਾਹ ਜੀ ਦੇ ਤਾਈਂ ਸਰਵਣ ਕਰਦੇ ਆ ਪਹਿਲਾਂ, ਫਿਰ ਮੰਨਣ ਕਰਦੇ ਆ ਸਾਈਂ ਦਾ, ਫਿਰ ਮੁਖੋਂ ਉਚਾਰਦੇ ਨਿਧਿਆਸਨ ਕਰਦੇ ਹਨ। ਤੇ ਬੱਤਾ ਹੱਬੇ ਲੋਏ, ਸਾਰੇ ਲੋਕਾਂ ਦੇ ਪਦਾਰਥਾਂ ਵੱਲੋਂ ਮਨ ਦਾ ਬੱਤਾ ਫਿਰ ਗਿਆ ਹੈ।
ਨਾਨਕ ਹੱਬ ਅਡੰਬਰ,
ਬੱਤਾ ਫਿਰਦੇ ਆ ਸਾਰਿਆਂ 'ਚ ਲੋ ਪ੍ਰਕਾਸ਼ ਰੂਪ ਨੂੰ ਵੇਖਦੇ।
ਨਾਨਕ ਹੱਬ ਅਡੰਬਰ ਕੂੜਿਆ।
ਉਹਨਾਂ ਦੀ ਦ੍ਰਿਸ਼ਟੀ ਜਿੰਨੇ ਮੈਕੀ ਡੰਬਰ ਬਣਾਵਟਾਂ ਸਭ ਕੂੜਿਆ ਪਦਾਰਥ ਕੂੜੇ ਹੈ।
ਸੁਣ ਜੀਵਾ ਸੱਚੀ ਸੋਏ।
ਪਹਿਲਾਂ ਸੁਣ ਸਰਵਣ ਕਰਦੇ ਹੈ, ਫਿਰ ਮੰਨਣ ਕਰਦੇ ਆ ਸਾਈਂ ਦਾ, ਅਤੇ ਫੇਰ ਮੁਖੋਂ ਉਚਾਰਦੇ ਨਿਧਿਆਸਨ ਕਰਦੇ ਹੈ। ਸਾਰਿਆਂ ਲੋਕਾਂ ਵੱਲੋਂ ਮਨ ਜਿਹਨਾਂ ਦਾ ਉਪਰਾਮ ਹੋ ਗਿਆ, ਫਿਰਦੇ ਆ ਸਾਰੇ ਲੋਕ ਪ੍ਰਕਾਸ਼ ਰੂਪ ਨੂੰ ਦੇਖਦੇ। ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਸਰਵਣ ਕਰਦੇ ਹੈ, ਮੰਨਣ ਕਰਦੇ ਹੈ, ਕਮਾਈ ਕਰਦੇ ਹੈ, ਉਹ ਜੀਵਾ, ਉਹ ਜਿਉਂਦੇ ਹਨ, ਉਹ ਜਿਉਂਦੇ ਦੀ ਗਿਣਤੀ 'ਚ ਹੈ। ਸੱਚੀ ਉਹਨਾਂ ਦੀ ਸੋਭਾ ਹੈ, ਸੁਣ ਸੁਣ ਕੇ ਜੀਵੀਏ। ਹੋਰ ਅਡੰਬਰ ਸਾਰੇ ਕੂੜੇ ਝੂਠੇ ਹੀ ਹੈ ਦੁਨੀਆ ਦੇ।
ਪੌੜੀ ਬਸਤਾ ਟੂਟੀ ਝੁੰਪੜੀ,
ਕਹਿੰਦੇ ਬਸਤਾ ਟੂਟੀ ਝੁੰਪੜੀ। ਵੇਖੋ ਭਾਈ ਹੇਮਾ ਜੀ, ਟੁੱਟੀ ਹੋਈ ਝੁੰਪੜੀ ਝੁੱਗੀ ਹੈ ਭਾਵੇਂ, ਇਹਦੇ 'ਚ ਵਸਦਾ ਹੈ।
ਚੀਰ ਸਭ ਛਿੰਨਾ,
ਚੀਰ ਬਸਤਰ ਵੀ ਸਾਰੇ ਛੀਨ ਪਾਟੇ ਹੋਏ ਹਨ, ਪੁਰਾਣੇ ਹੋਏ, ਭੁਰੇ ਹੋਏ ਹਨ।
ਜਾਤ ਨਾ ਪਤ ਨਾ ਆਦਰੂ,
ਕੋਈ ਚੰਗੀ ਜਾਤ ਵੀ ਨਹੀਂ ਇਹਨਾਂ ਦੀ ਸਮਝਦੇ, ਚੰਗੀ ਪਦਵੀ ਲੋਕ ਨਹੀਂ ਕਰਦੇ, ਕੋਈ ਲੋਕ ਸਤਿਕਾਰ ਵੀ ਨਹੀਂ ਕਰਦੇ, ਆਦਰ ਵੀ ਨਹੀਂ ਕਰਦੇ।
ਉਦਿਆਨ ਪਰਮਿੰਨਾ,
ਉਜਾੜ ਵਿੱਚ ਹੀ ਵਿਚਰਦਾ ਰਹਿੰਦਾ ਹੈ ਭਾਵੇਂ।
ਮਿੱਤਰ ਨਾ ਇਠ ਧਨ ਰੂਪਹੀਣ,
ਨਾ ਕੋਈ ਮਿੱਤਰ ਬਣਾਇਆ ਦੁਨੀਆ ਦਾ, ਨਾ ਇਠ ਪਿਆਰਾ ਧਨ ਮੰਨਿਆ ਹੈ, ਰੂਪ ਵੀ ਚੰਗਾ ਨਹੀਂ, ਰੂਪ ਤੋਂ ਵੀ ਹੀਣਾ ਹੈ।
ਕਿਛ ਸਾਕ ਨਾ ਸਿੰਨਾ,
ਕੋਈ ਸਾਕ ਸੰਬੰਧੀ ਵੀ ਨਹੀਂ, ਸਿੱਜਣ ਵਾਲਾ ਹੋਵੇ ਢਲ ਜਾਵੇ, ਉਹ ਤੇ ਪ੍ਰਸੰਨ ਹੋ ਕੇ ਸਕਾ ਸਾਕ ਵੀ ਨਹੀਂ ਕੋਈ ਹੈ।
ਰਾਜਾ ਸਗਲੀ ਸ੍ਰਿਸ਼ਟ ਕਾ,
ਪਰ ਐਡੀ ਗਰੀਬੀ ਹੋਵੇ ਫੇਰ ਵੀ ਮਹਾਰਾਜ ਕਹਿੰਦੇ ਹਰ ਨਾਮ ਮਨ ਭਿੰਨਾ, ਜਿਹਦਾ ਵਾਹਿਗੁਰੂ ਦੇ ਨਾਮ 'ਚ ਮਨ ਭਿੱਜਿਆ ਹੋਇਆ ਹੈ ਉਹ ਕੁੱਲ ਦੁਨੀਆ ਦਾ ਪਾਤਸ਼ਾਹ ਹੈ, ਐਡਾ ਬੇਪਰਵਾਹ ਹੈ ਉਹ। ਰਾਜਾ ਸਗਲੀ ਸ੍ਰੇਸ਼ਟ ਕਾ ਹਰ ਨਾਮ ਮਨ ਭਿੰਨਾ, ਜਿਹਨਾਂ ਮਨ ਵਾਹਿਗੁਰੂ ਦੇ ਨਾਮ 'ਚ ਭਿੱਜਿਆ ਹੋਇਆ ਹੈ ਉਹ ਕੁੱਲ ਦੁਨੀਆ ਦਾ ਬਾਦਸ਼ਾਹ ਹੈ।
ਤਿਸ ਕੀ ਧੂੜ ਮਨ ਉਧਰੈ,
ਉਸ ਪਿਆਰੇ ਦੀ ਚਰਨ ਧੂੜ ਪ੍ਰਾਪਤ ਕਰਕੇ ਸਾਡੇ ਮਨ ਦਾ ਉਧਾਰ ਹੁੰਦਾ ਹੈ।
ਪ੍ਰਭ ਹੋਏ ਸੋ ਪ੍ਰਸੰਨਾ।
ਜੇ ਵਾਹਿਗੁਰੂ ਭਲੀ ਪ੍ਰਕਾਰ ਪ੍ਰਸੰਨ ਹੋਵੇ ਤਾਂ ਉਹਨਾਂ ਪਿਆਰਿਆਂ ਦੀ ਧੂੜ ਮਿਲਦੀ ਹੈ, ਪ੍ਰਾਪਤ ਹੁੰਦੀ ਹੈ। ਫਿਰ ਇਹੋ ਪੌੜੀ ਪੜੋ।
ਪੌੜੀ ਬਸਤਾ ਟੂਟੀ ਝੁੰਪੜੀ,
ਉਹਨਾਂ ਦੀ ਝੁੰਪੜੀ ਜਿਹੜੀ ਜਿਹਦੇ 'ਚ ਜੀਵ ਵਸਦੇ ਆ ਨਾ, ਤ੍ਰਿਸ਼ਨਾ ਰੂਪੀ ਝੁੰਪੜੀ ਉਹਨਾਂ ਦੀ ਟੁੱਟ ਗਈ ਹੈ, ਤ੍ਰਿਸ਼ਨਾ ਰੂਪੀ ਛੱਪਰ ਨਹੀਂ ਹੈ। ਜਿਸ ਪ੍ਰਕਾਰ ਕਬੀਰ ਜੀ ਨੇ ਬਚਨ ਕੀਤੇ ਹੈ ਕਿ ਮੋਹ ਬਲੇਡਾ ਟੁੱਟਾ ਆਦਿਕ ਵਾਕ ਆਉਂਦੇ ਹਨ, ਇਸ ਪ੍ਰਕਾਰ ਹਾਂਜੀ ਤ੍ਰਿਸ਼ਨਾ ਸ਼ਾਨ ਪਰੀ ਧਰ ਉੱਪਰ, ਤ੍ਰਿਸ਼ਨਾ ਰੂਪੀ ਛੰਨ ਉਹਨਾਂ ਦੀ ਜਿਸ ਵਿੱਚ ਜੀਵ ਵਸਦਾ ਸੀ ਉਹ ਟੁੱਟ ਗਈ ਹੈ।
ਤ੍ਰਿਸ਼ਨਾ ਸ਼ਾਨ ਪਰੀ, ਚੀਰ ਸਭ ਛਿੰਨਾ,
ਅਤੇ ਚੀਰ ਇੰਦਰੇ ਜਿਹੜੇ ਸੀ ਵਿਸ਼ਿਆਂ ਦੇ ਪ੍ਰੈਣ ਹੋ ਕੇ ਸਵਾਦ ਲੈਣ ਵਾਲੇ, ਇਹ ਚੀਰ ਇੰਦਰਿਆਂ ਦਾ ਰਸ ਵੀ ਸਾਰਾ ਛਿੰਨਾ ਨਾਸ ਹੋ ਗਿਆ। ਵਿਸ਼ੇ ਰਸ ਵੱਲੋਂ ਇੰਦਰੇ ਵੀ ਮੁੜ ਗਏ ਹਨ, ਇਹ ਬਸਤਰ ਪਾਟ ਗਏ ਹਨ।
ਜਾਤ ਨਾ ਪਤ ਨਾ ਆਦਰੂ,
ਅਤੇ ਜਾਤ ਕਿਸੇ ਪ੍ਰਕਾਰ ਦੀ ਬੁੱਧੀ ਦੀ ਵੀ ਲੋੜ ਨਹੀਂ ਰੱਖਦੇ। ਸ਼ਾਸਤਰ ਵੀ ਗਿਆਨ ਵਾਲੀ ਬੁੱਧੀ ਨਹੀਂ, ਵਿਵਹਾਰ ਵਾਲੀ ਵੀ ਜਾਤ ਬੁੱਧੀ ਨਹੀਂ, ਕੋਈ ਉੱਚੀ ਜਾਤ ਦਾ ਮਾਨ ਵੀ ਨਹੀਂ, ਪਤ ਇੱਜ਼ਤ ਅਬਰੋ ਦਾ ਮਾਨ ਨਹੀਂ, ਦੁਨੀਆ ਦੇ ਸਤਿਕਾਰ ਦਾ ਮਾਨ ਨਹੀਂ ਹੈ।
ਉਦਿਆਨ ਪਰਮਿੰਨਾ।
ਸੰਸਾਰ ਨੂੰ ਉਜਾੜ ਰੂਪ ਹੋ ਕੇ ਇਧਰੋਂ ਮਨ ਭਰਮ ਨਾ ਭਰਮਦਾ ਨਹੀਂ, ਹਰ ਵਕਤ ਸਰੂਪ ਵਿੱਚ ਲੀਨ ਹੋ ਗਏ।
ਮਿੱਤਰ ਨਾ ਏਠ ਧਨ ਰੂਪਹੀਣ।
ਉਹਨਾਂ ਨੇ ਕਿਸੇ ਪ੍ਰਕਾਰ ਸਾਧ ਸੰਗਤ ਜੀ ਮਿੱਤਰ ਕਾਮ ਕ੍ਰੋਧ ਨੂੰ ਨਹੀਂ ਬਣਾਇਆ। ਮਿੱਤਰ ਨਾ ਇੱਠ ਪਿਆਰਾ, ਉਹਨਾਂ ਨੇ ਹੰਕਾਰ ਨੂੰ ਨਹੀਂ ਮੰਨਿਆ, ਰੂਪ ਦੇਹ ਨੂੰ ਚੰਗਾ ਨਹੀਂ ਮੰਨਿਆ, ਰੂਪ
ਏਠ ਧਨ ਰੂਪਹੀਣ ਹੀਣ।
ਇਹ ਇਸ ਦੇ ਅਭਿਮਾਨ ਤੋਂ ਵੀ ਹੀਣਾ ਹੈ ਰੂਪ ਦੇ ਤੋਂ।
ਕਿਛ ਸਾਕ ਨਾ ਸਿੰਨਾ।
ਕੁਝ ਸਾਕ ਵੀ ਉਹਨਾਂ ਰਾਗ ਦਵੈਖ ਆਦਿਕਾਂ ਨੂੰ ਸਿੰਨਾ ਸਿੱਜਣ ਵਾਲਾ ਇਹਨਾਂ ਤੇ ਵੀ ਭਿੱਜਦਾ ਨਹੀਂ ਚਿੱਤ।
ਰਾਜਾ ਸਗਲੀ ਸ੍ਰਿਸ਼ਟ ਕਾ।
ਇਸ ਪ੍ਰਕਾਰ ਆਸਰੀ ਸੰਪਦਾ ਜਿਹਦੀ ਨਾਸ ਹੋ ਗਈ ਹੈ, ਉਹ ਸਾਰੀ ਸ੍ਰਿਸ਼ਟੀ ਦਾ ਪਾਤਸ਼ਾਹ ਹੈ।
ਹਰ ਨਾਮ ਮਨ ਭਿੰਨਾ।
ਜਿਨ੍ਹਾਂ ਦਾ ਮਨ ਪਰਮੇਸ਼ਰ 'ਚ ਭਿੱਜ ਗਿਆ, ਉਹ ਰਾਜਾ ਪ੍ਰਕਾਸ਼ ਰੂਪ ਸਾਰੀ ਸ੍ਰਿਸ਼ਟੀ ਦਾ ਬ੍ਰਹਮ ਦਾ ਰੂਪ ਹੈ।
ਤਿਸ ਕੀ ਧੂੜ ਮਨ ਉਧਰੈ।
ਇਹੋ ਜਿਹੇ ਮਹਾਂਪੁਰਖ ਦੀ ਚਰਨ ਧੂੜ ਕਰਕੇ ਮਨ ਦਾ ਉਧਾਰ ਹੁੰਦਾ ਹੈ।
ਪ੍ਰਭ ਹੋਏ ਸੋ ਪ੍ਰਸੰਨਾ।
ਜੇ ਵਾਹਿਗੁਰੂ ਭਲੀ ਪ੍ਰਕਾਰ ਪ੍ਰਸੰਨ ਹੋਵੇ ਤਾਂ ਇਹ ਜਿਹੇ ਪਿਆਰੇ ਦੀ ਧੂੜ ਆਪਦੀ ਬਖਸ਼ ਕੇ ਨਿਹਾਲ ਕਰੇ ਆਪਾਂ ਨੂੰ।
ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਸਗਲੀ ਸ੍ਰਿਸ਼ਟ ਕਾ
ਤਿਸ ਕੀ ਧੂੜ ਮਨ ਉਧਰੈ।
ਇਸ ਕੀ ਧੂੜ
ਪ੍ਰਭ ਹੋਏ ਸੋ ਪ੍ਰਸੰਨਾ।
ਉਹ ਹੋਏ ਸੋ ਪ੍ਰਸੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਗੋ
ਸ਼ਲੋਕ। ਅਨਕ ਲੀਲਾ ਰਾਜ ਰਸ ਰੂਪੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਮਹਾਰਾਜ ਸਾਹਿਬ ਅੰਮ੍ਰਿਤ ਰੂਪ ਬਾਣੀ ਜੈਤਸਰੀ ਦੀ ਵਾਰ, ਜਿਸ ਵਿੱਚ ਮਹਾਰਾਜ ਸਾਹਿਬ ਦਾ ਮੱਧ ਆਇਆ ਹੈ, ਉਹ ਗੁਰੂ ਸਾਹਿਬ ਜੀ ਨੇ ਆਰੰਭ ਕੀਤੀ ਹੈ। 7 ਸ਼ਲੋਕ ਅੰਮ੍ਰਿਤ ਵੇਲੇ ਇਹਦੇ ਹੋਏ ਹਨ। ਤੇ 8ਵਾਂ ਸ਼ਲੋਕ ਮਹਾਰਾਜ ਸਾਹਿਬ ਜੀ ਸ਼ੁਰੂ ਕਰਦੇ ਹੋਏ ਉਚਾਰਦੇ ਹਨ, ਜੇਕਰ ਕਿ ਬਹੁਤੇ ਪ੍ਰਤਾਪ ਵਾਲਾ ਵੀ ਦੁਨੀਆ 'ਚ ਹੋ ਜਾਵੇ ਅਤੇ ਪਰਮੇਸ਼ਰ ਦੇ ਨਾਮ ਤੋਂ ਬੇਮੁਖ ਹੋਵੇ, ਉਹਦੇ ਵਰਗਾ ਘਾਟੇ 'ਚ ਕੋਈ ਨਹੀਂ। ਐਸਾ ਪਵਿੱਤਰ ਉਪਦੇਸ਼ ਦਿੰਦੇ ਹੋਏ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ।
ਸ਼ਲੋਕ। ਅਨਕ ਲੀਲਾ ਰਾਜ ਰਸ ਰੂਪੰ।
ਪਿਛਲੇ ਵਿੱਚ ਮਹਾਰਾਜ ਸਾਹਿਬ ਨੇ ਕਿਹਾ ਹੈ, ਭਾਵੇਂ ਕਿੰਨਾ ਗਰੀਬ ਹੋਵੇ, ਪਰ ਜੇ ਮਨ 'ਚ ਪਰਮੇਸ਼ਰ ਦੇ ਨਾਮ ਵਿੱਚ ਮਨ ਲੱਗਾ ਭਿੱਜਿਆ ਹੋਇਆ ਹੈ, ਤੇ ਉਹ ਕੁੱਲ ਦੁਨੀਆ ਦਾ ਬਾਦਸ਼ਾਹ ਹੈ, ਉਹਦੇ ਚਰਨਾਂ ਦੀ ਧੂੜ ਨਾਲ ਉਧਰ ਜਾਂਦਾ ਹੈ ਜੀਵ। ਤੇ ਜੇ ਵਾਹਿਗੁਰੂ ਪ੍ਰਸੰਨ ਹੋਵੇ ਤਾਂ ਉਹਨਾਂ ਪਿਆਰਿਆਂ ਦੀ ਧੂੜ ਪ੍ਰਾਪਤ ਹੁੰਦੀ ਹੈ। ਹੁਣ ਅਗਲੇ ਸ਼ਬਦ ਵਿੱਚ ਮਹਾਰਾਜ ਪ੍ਰਤਾਪ ਵਾਲਿਆਂ ਦੀ ਹਾਲਤ ਦੱਸਦੇ ਹਨ।
ਸ਼ਲੋਕ। ਅਨਕ ਲੀਲਾ ਰਾਜ ਰਸ ਰੂਪੰ।
ਜੇ ਕਰਕੇ ਭਾਈ ਅਨੇਕ ਪ੍ਰਕਾਰ ਦੀਆਂ ਲੀਲਾਂ ਖੇਲਾਂ ਕਰਨ ਵਾਲਾ ਹੋਵੇ, ਕਦੇ ਟੀ ਪਾਰਟੀਆਂ ਕਰ ਲਈਆਂ, ਕਦੇ ਸ਼ਿਕਾਰਗਾਹ ਜਾ ਕੇ ਸ਼ਿਕਾਰ ਖੇਲ ਆਇਆ, ਕਦੇ ਕਿਸੇ ਦੇ ਰਾਜ ਨੂੰ ਦਬਾ ਲਿਆ, ਇਸ ਪ੍ਰਕਾਰ ਰਾਜ ਸਾਜ ਦੇ ਵਿੱਚ ਅਨੇਕ ਪ੍ਰਕਾਰ ਦੀਆਂ ਲੀਲਾ ਭਵਨ ਵਗੈਰਾ ਬਣਾਏ ਜਿੱਥੇ ਕੁਰੀਤੀਆਂ ਕਰਦੇ ਹਨ ਲੋਕ। ਅਨੇਕ ਪ੍ਰਕਾਰ ਦੇ ਰਾਜ ਰਸ ਰੂਪ ਰਾਜ ਭੋਗਣ ਦਾ ਰਜਵਾੜਿਆਂ ਦਾ ਮਾਲਕ ਹੋਵੇ ਅਤੇ ਰੂਪ ਸੋਹਣਾ ਹੋਵੇ, ਰਸ ਕਾ ਸਾਖ ਸ਼ਰਾਬ ਆਦਿਕਾਂ ਦੇ ਅਰਕ ਕੱਢ ਕੇ ਪੀਣ ਵਾਲਾ ਹੋਵੇ, ਹੋਰ ਪਾਰੇ ਆਦਿਕਾਂ ਦੇ ਰਸਾਂ ਨੂੰ ਵਰਤਣ ਵਾਲਾ ਹੋਵੇ, ਆਪਦੇ ਰੂਪ ਨੂੰ ਪਾਊਡਰ ਮਲ ਕੇ ਲਾਲ ਬੁੱਲਾਂ ਨੂੰ ਜਿਵੇਂ ਕਰਦੇ ਹਨ ਇਸ ਪ੍ਰਕਾਰ ਕਰਨ ਵਾਲਾ ਹੋਵੇ।
ਛਤਰ ਚਮਰ ਤਖਤ ਆਸਨੰ।
ਸਿਰ ਦੇ ਉੱਤੇ ਛਤਰ ਹੋਵੇ ਰਾਜ ਦਾ ਅਤੇ ਸਿਰ ਦੇ ਉੱਤੇ ਚੌਰ ਕਰਾ ਲਵੇ, ਤਖਤ ਦੇ ਉੱਤੇ ਆਸਣ ਲਾ ਕੇ ਬੈਠ ਜਾਵੇ।
ਰਚੰਤ ਮੂੜ ਅਗਿਆਨ ਅੰਧ ਹੈ।
ਜਿਹੜਾ ਇਹਨਾਂ ਚੀਜ਼ਾਂ 'ਚ ਰਚਿਆ ਉਹ ਮੂਰਖ ਹੈ। ਮਹਾਰਾਜ ਸਾਹਿਬ ਕਹਿੰਦੇ ਹਨ ਅਗਿਆਨ ਕਰਕੇ ਅੰਨਾ ਹੋਇਆ, ਉਹਨੂੰ ਪਰਮਾਰਥ ਦੀ ਪਰਲੋਕ ਦੀ ਕੋਈ ਸੂਝ ਨਹੀਂ, ਨਿਗਾਹ ਨਹੀਂ ਹੈ।
ਨਾਨਕ ਸੁਪਨ ਮਨੋਰਥ ਮਾਇਆ।
ਜਿਹੜੇ ਮਾਇਆ ਦੇ ਸੰਕਲਪਾਂ ਦੇ ਸੁਪਨੇ ਦੀ ਨਿਆਈ ਹਨ, ਗੁਰੂ ਸਾਹਿਬ ਜੀ ਕਹਿੰਦੇ ਹਨ ਇਹਨਾਂ 'ਚ ਭੁੱਲਿਆ ਹੋਇਆ ਹੈ। ਜਿਵੇਂ ਸੁਪਨੇ 'ਚ ਕੋਈ ਸੁਪਨੇ ਹੋਏ ਬੈਸਤ ਰਾਜਾ, ਨੇਤਰ ਪਸਾਰਿਤ ਅਨਾਰਥ ਕਾਜਾ, ਕੋਈ ਸੁਪਨੇ 'ਚ ਰਾਜਾ ਬਣ ਜੇ, ਜਿਸ ਵੇਲੇ ਜਾਗੇ ਉਹੀ ਮੰਗਤਾ ਫਕੀਰ ਆਪਣੇ ਆਪ ਨੂੰ ਵੇਖਦਾ ਹੈ। ਇਸੇ ਪ੍ਰਕਾਰ ਭਾਈ ਦੁਨੀਆ ਦੇ ਪ੍ਰਤਾਪ ਪਾ ਕੇ ਪੂਰਬਲੇ ਪੁੰਨਾਂ ਕਰਕੇ ਜਿਹੜੇ ਹੰਕਾਰ ਕਰਦੇ ਹਨ, ਉਹ ਸਾਧ ਸੰਗਤ ਜੀ ਇਹ ਮਨ ਦੇ ਸੰਕਲਪ ਜਿਹੜੇ ਹੈ, ਜਿਵੇਂ ਸੰਕਲਪ ਝੂਠੇ ਹੁੰਦੇ ਹੈ, ਜਿਵੇਂ ਸੁਪਨਾ ਝੂਠਾ ਹੁੰਦਾ, ਇਸ ਪ੍ਰਕਾਰ ਮਾਇਆ ਦੇ ਪਦਾਰਥ ਝੂਠੇ ਹੈ। ਅਗਿਆਨ ਕਰਕੇ ਅੰਧਾ ਅਗਿਆਨੀ ਜੀਵ ਇਹਨਾਂ 'ਚ ਪਰਤਿਆ ਹੋਇਆ ਹੈ, ਰਚਿਆ ਰਹਿੰਦਾ ਹਰ ਵਕਤ ਮੂੜਤਾਈ ਕਰਕੇ, ਵਿਸ਼ੇ 'ਚ ਲੱਗਾ ਹੋਣੇ ਕਰਕੇ, ਅਗਿਆਨ ਕਰਕੇ ਅਵਰਨ ਦਾ ਪੜਦਾ ਹੋਣੇ ਕਰਕੇ, ਅੰਧਾ ਵਿਰਾਗ ਵੇਖ ਰੂਪੀ ਨੇਤਰਾਂ ਤੋਂ ਹੀਣਾ ਹੋਣੇ ਕਰਕੇ।
ਸੁਪਨੈ ਹਬ ਰੰਗ ਮਾਣਿਆ।
ਜਿਵੇਂ ਆਦਮੀ ਸੁਪਨੇ ਵਿੱਚ ਸਭ ਪਦਾਰਥਾਂ ਦੇ ਰੰਗ ਆਨੰਦ ਨੂੰ ਮਾਣਨਾ ਕਰੇ,
ਮਿੱਠਾ ਲਗੜਾ ਮੋਹ।
ਇਸ ਪ੍ਰਕਾਰ ਸੁਪਨੇ ਦੀ ਨਿਆਈ ਸੰਸਾਰ ਹੈ। ਇਸ ਦੇ ਤਾਈਂ ਮਿੱਠਾ ਲੱਗਣਾ ਮੋਹ, ਮਾਇਆ ਦਾ ਮੋਹ ਜਿਹੜਾ ਮਿੱਠਾ ਪਿਆਰਾ ਲੱਗ ਰਿਹਾ ਹੈ, ਹੈ ਇਹ ਮਿੱਠੇ ਤੇਲੀਏ ਦੀ ਨਿਆਈ ਦੁਖਦਾਇਕ।
ਨਾਨਕ ਨਾਮ ਵਿਹੂਣੀਆਂ। ਨਾਨਕ ਨਾਮ ਵਿਹੂਣੀਆਂ।
ਸਤਿਗੁਰੂ ਸਾਹਿਬ ਜੀ ਕਹਿੰਦੇ ਨਾਮ ਤੋਂ ਵਿਹੂਣੀਆਂ ਜਿੰਨੀਆਂ ਰੂਹਾਂ ਹਨ, ਦੇਹਾਂ ਹਨ।
ਸੁੰਦਰ ਮਾਇਆ ਧਰੋਹ।
ਉਹ ਸੋਹਣਾ ਸੁਹੱਪਣ ਜਿਹੜਾ ਹੈ ਮਾਇਆ ਦਾ ਧੋਖੇਬਾਜ਼ੀ ਹੈ। ਜਿਵੇਂ ਸਪਨੀ ਸੋਹਣੀ ਹੁੰਦੀ ਹੈ ਪਰ ਡੰਗ ਮਾਰ ਕੇ ਜ਼ਹਿਰ ਚਾੜ ਦਿੰਦੀ ਹੈ। ਜਿਵੇਂ ਤੁੰਮਾ ਸੋਹਣਾ ਵੇਖਣ ਨੂੰ ਹੁੰਦਾ ਹੈ ਪਰ ਉਹਦੇ ਵਿੱਚ ਖਾ ਲਵੇ ਤਾਂ ਲਹੂ ਅੰਦਰੋਂ ਆਉਣ ਲੱਗ ਜਾਂਦਾ। ਇਸ ਪ੍ਰਕਾਰ ਜਿਹੜੀ ਮਾਇਆ ਦੀ ਸੁੰਦਰਤਾਈ ਹੈ ਦੇਖ ਕੇ ਮਸਤ ਹੋ ਜਾਂਦਾ, ਧੋਖੇਬਾਜ਼ੀ ਹੈ, ਭੁੱਲ ਜਾਂਦਾ, ਇਸ ਵਿੱਚ ਛਲਿਆ ਜਾਂਦਾ ਹੈ।
ਪੌੜੀ। ਸੁਪਨੇ ਸੇਤੀ ਚਿੱਤ।
ਮਹਾਰਾਜ ਕਹਿੰਦੇ ਸੁਪਨੇ ਦੇ ਵਿੱਚ ਜਿਵੇਂ ਕੋਈ ਆਦਮੀ ਜਿਉਂ ਸੁਪਨੇ ਹੋਏ ਬੈਸਤ ਰਾਜਾ, ਇਉਂ ਸੁਪਨਾ ਇਹ ਸੰਸਾਰ ਹੈ ਹੋਇਆ ਪ੍ਰਤੀਤ ਹੋਣ ਵਾਲਾ। ਇਹਦੇ ਵਿੱਚ
ਸੁਪਨੇ ਸੇਤੀ ਚਿੱਤ ਮੂਰਖ ਲਾਇਆ।
ਇਸ ਮੂਰਖ ਨੇ ਸੁਪਨੇ ਦੀ ਨਿਆਈ ਜੋ ਸੰਸਾਰ ਝੂਠਾ ਹੈ, ਇਹਦੇ ਵਿੱਚ ਚਿੱਤ ਨੂੰ ਲਾਉਣਾ ਕੀਤਾ ਹੈ।
ਬਿਸਰੇ ਰਾਜ ਰਸ ਭੋਗ।
ਵਾਹਿਗੁਰੂ ਵਿਸਰ ਗਿਆ ਹੈ ਰਾਜ ਦੇ ਰਸਾਂ ਦੇ ਭੋਗਾਂ ਵਿੱਚ ਫਸ ਕੇ।
ਜਾਗਤ ਪਖਲਾਇਆ।
ਜਿਵੇਂ ਕੋਈ ਆਦਮੀ ਜਾਗਦਾ ਹੀ ਪਖਲਾਇਆ ਭਟਕਣ ਲੱਗ ਜਾਵੇ ਤੇ ਬੋਲਣ ਲੱਗ ਜਾਵੇ, ਜਿਸ ਪ੍ਰਕਾਰ ਹਵਾ ਭਟਕੀ ਤੋਂ ਆਦਮੀ ਬੋਲ ਉੱਠਦਾ ਹੈ, ਇਸ ਪ੍ਰਕਾਰ ਜਾਗਦੇ ਦਿਮਾਗ ਵਾਲਾ 84 ਲੱਖ ਜੂਨ ਚ ਭੁੱਲਣਾ ਬਣ ਸਕਦਾ ਸੀ। ਇਹ ਮਨੁੱਖਾ ਜਨਮ ਜਿਹੜਾ ਜਾਗਦਾ ਜੀਵਨ ਹੈ, ਇਹਦੇ ਚ ਪਖਲਾਇਆ ਭਟਕ ਗਿਆ ਹੈ, ਹਰ ਵਕਤ ਭਟਕਦਾ ਫਿਰਦਾ ਹੈ। ਇਹ ਜਾਗਦਾ ਦਿਮਾਗ ਆਪਣੇ ਆਪ ਨੂੰ ਪੜ੍ਹੇ ਲਿਖੇ ਹੋਏ ਵਿਦਵਾਨ ਹੋ ਕੇ ਵੀ ਜਿਹੜੇ ਆਦਮੀ ਇਸ ਕੁਕਰਮਾਂ 'ਚ ਫਸ ਜਾਂਦੇ ਹਨ, ਵਿਕਾਰਾਂ 'ਚ, ਉਹ ਜਾਗਦੇ ਦਿਮਾਗ ਵਾਲੇ ਪਖਲਾਏ ਹਨ, ਭਟਕਦੇ ਫਿਰਦੇ ਹਨ। ਹਰ ਵਕਤ ਉਹਦੇ ਅੰਦਰ ਭੱਖ ਵਾਸ਼ਨਾ ਦੇ ਲਾਉਂਦੇ ਹਨ, ਹਰ ਵਕਤ ਭਟਕਦੇ ਰਹਿੰਦੇ ਹਨ। ਜਾਗਤ ਪਖਲਾਇਆ ਆਪਣੇ ਆਪ ਨੂੰ ਸਿਆਣਾ ਕਹਿੰਦਾ ਜਗਤ ਮਿੱਥਿਆ ਹੈ, ਬ੍ਰਹਮ ਸੱਤ ਹੈ। ਇਉਂ ਜਾਗਦੇ ਦਿਮਾਗ ਵਾਲਾ ਹੀ ਮੰਨਦਾ ਹੈ ਆਪਣੇ ਆਪ ਨੂੰ, ਭਟਕਦਾ ਫਿਰਦਾ, ਹਵਾ ਭਟਕੀ ਦੀ ਨਿਆਈ।
ਆਰਜਾ ਗਈ ਵਿਹਾਏ।
ਉਮਰ ਤਾਂ ਇਹਦੀ ਇਸੇ ਪ੍ਰਕਾਰ ਭੋਗਾਂ 'ਚ ਲੱਗੇ ਦੀ ਗੁਜ਼ਰ ਗਈ, ਬਤੀਤ ਹੋ ਗਈ।
ਧੰਦੈ ਧਾਇਆ।
ਰਾਤ ਨੇ ਵਿਹਾਰਾਂ ਦੇ ਧੰਦਿਆਂ ਵਿੱਚ ਪਰਮਾਰਥ ਨੂੰ ਛੱਡ ਕਰਕੇ ਵਿਵਹਾਰਕ ਧੰਦਿਆਂ 'ਚ ਧਾਇਆ ਦੌੜਦਾ ਫਿਰਦਾ ਹੈ, ਹਲਕਾਰੇ ਦੀ ਨਿਆਈ।
ਪੂਰਨ ਭਏ ਨਾ ਕਾਮ।
ਕੰਮ ਕੋਈ ਵੀ ਇਸਦੇ ਪਾਸੋਂ ਪੂਰਾ ਨਹੀਂ ਹੋ ਸਕਿਆ ਹੈ।
ਮੋਹਿਆ ਮਾਇਆ।
ਇਸ ਪ੍ਰਕਾਰ ਮਾਇਆ ਵਿੱਚ ਮੋਹਿਤ ਹੋ ਗਿਆ ਹੈ, ਮੋਹਿਆ ਗਿਆ ਹੈ।
ਕਿਆ ਵਿਚਾਰਾ ਜੰਤ।
ਇਹ ਵਿਚਾਰਾ ਤੁੱਛ ਜੀਵ ਕੀ ਚੀਜ਼ ਹੈ।
ਜਾਂ ਆਪ ਭੁਲਾਇਆ।
ਜਦੋਂ ਮਹਾਰਾਜ ਸਾਹਿਬ ਨੇ ਇਹਦੇ ਕਰਮ ਜਾਣ ਕਰਕੇ ਕਰਮਾਂ ਦੇ ਅਨੁਸਾਰ ਫਲ ਦੇਣ ਵਾਸਤੇ, ਇਹਦੇ ਕਰਮਾਂ ਦਾ ਫਲ ਦੇਣ ਵਾਸਤੇ ਆਪ ਭੁਲਾ ਦਿੱਤਾ ਹੈ। ਇਹ ਤੁੱਛ ਜੀਵਨ ਪੱਗ ਕੀ ਕਰ ਸਕਦਾ ਹੈ?
ਸ਼ਲੋਕ। ਬਸੰਤ ਸਵਰਗ ਲੋਕ ਹੈ।
ਜੇ ਕਰਕੇ ਭਾਈ ਸਵਰਗ ਲੋਕ 'ਚ ਵੀ ਜਾ ਕੇ ਵਸ ਜਾਵੇ,
ਜਿਤ ਤੇ ਪ੍ਰਿਥਵੀ ਨਵ ਖੰਡਨ ਹੈ।
ਇਹ ਜਿੱਤ ਲਵੇ ਨੌ ਖੰਡ ਪ੍ਰਿਥਵੀ ਦੇ ਤਾਂ ਹੀ ਭਾਰਤ ਖੰਡ ਆਦਿਕਾਂ ਨਵਾਂ ਖੰਡਾਂ ਨੂੰ ਵੀ ਜਿੱਤ ਲਵੇ। ਪ੍ਰਿਥਵੀ ਜੰਬੂ ਦੀਪ ਦੇ ਸਾਰੇ ਨੌ ਦੀ ਖੰਡ ਹਨਗੇ, ਇਹ ਸਾਰੀ ਧਰਤੀ ਨੂੰ ਜਿੱਤ ਲਵੇ। ਜਿਵੇਂ ਮਾਨ ਧਾਤਾ ਸਾਹਿਬ ਸੰਗਤ ਜੀ, ਜੇ ਵਿਸਰ ਜਾਵੇ ਹਰੀ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਵਾਹਿਗੁਰੂ,
ਵਿਸਰੰਤ ਹਰ ਗੋਪਾਲ ਹੈ।
ਨਾਨਕ ਤੇ ਪ੍ਰਾਣੀ ਉਦਿਆਨ ਭਰਮਨ ਹੈ।
ਉਹ ਪ੍ਰਾਣੀ ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਰੂਪੀ ਉਜਾੜ 'ਚ ਹੀ ਭਰਮਦੇ ਜੂਨਾਂ ਵਿੱਚ, ਕਦੇ ਮੁਕਤ ਨਹੀਂ ਹੋ ਸਕਦੇ, ਐਸਾ ਹੁੰਦੀ ਹਾਲਤ।
ਕੌਤਕ ਕੋਡ ਤਮਾਸਿਆ,
ਜਿਹੜੇ ਆਦਮੀ ਭਾਈ ਕੌਤਕ ਕੋੜ ਤਮਾਸ਼ੇ ਆ, ਕਰੋੜਾਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇ ਕੌਤਕ ਵੇਖਦੇ ਐ, ਕਰੋੜਾਂ ਨਟਾਂ ਦੇ ਤਮਾਸ਼ੇ ਵੇਖਦੇ ਐ, ਤੇ ਕਰੋੜਾਂ ਹੀ ਬੇਸਵਾ ਦੇ ਗਾਇਕਾਂ ਦੇ ਅਖਾੜਿਆਂ ਦੇ ਤਮਾਸ਼ਿਆਂ ਨੂੰ ਵੇਖਦੇ ਹਨ।
ਚਿਤ ਨਾ ਆਵਸ ਨਾਉ।
ਉਹਨਾਂ ਦੇ ਤਾਈਂ ਪਰਮੇਸ਼ਰ ਦਾ ਨਾਮ ਭਾਈ ਚੇਤੇ ਨਹੀਂ ਆਉਂਦਾ, ਉਹ ਬੇਮੁਖ ਲੋਕ ਹਨਗੇ।
ਨਾਨਕ ਕੋੜੀ ਨਰਕ ਬਰਾਬਰੇ,
ਸਤਿਗੁਰੂ ਜੀ ਕਹਿੰਦੇ ਕੋੜੀ ਨਾਮ 20 ਕੰਘਿਆਂ ਨੂੰ ਕੋੜੀ ਕਹੀ ਹੈ, ਇਉਂ 20 ਨਰਕਾਂ ਦੇ ਬਰਾਬਰ ਹਨ। ਕੋੜੀ ਨਾਮ ਕਰੋੜ ਨਰਕ ਦੇ ਬਰਾਬਰ ਹਨ, ਉਹ ਆਦਮੀ ਇੰਨੇ ਦੁਖੀ ਹੈ। ਤੇ ਕੋੜੀ ਨਾਮ ਕੋੜੀ ਵੀ ਨਰਕ ਦੇ ਬਰਾਬਰ, 18ਵਾਂ ਨਰਕ ਕੋੜ ਮੰਨਿਆ ਹੈ। ਉਹ ਕੋੜੀ ਪੁਰਖ ਵੀ ਨਰਕ ਦੀ ਨਿਆਈ ਤਪਦਾ ਰਹਿੰਦਾ, ਸੜਦਾ ਰਹਿੰਦਾ ਹੈ।
ਉਜੜ ਸੋਈ ਥਾਉ।
ਉਹ ਥਾਂ ਸਾਧ ਸੰਗਤ ਜੀ ਜਿਸ ਵਿੱਚ ਮਹਾਰਾਜ ਦਾ ਨਾਮ ਨਹੀਂ, Simran ਨਹੀਂ, ਸਤਸੰਗਤ ਨਹੀਂ, ਉਹ ਥਾਂ ਉਜਾੜ ਹੀ ਹੈ, ਉਹ ਵਸਦੀ ਨਹੀਂ ਸਮਝਣਾ ਚਾਹੀਦਾ। ਉਜੜ ਜਾਵੇ ਉਹ ਹਿਰਦਾ।
ਉਜੜ ਸੋਈ ਨਗਰ ਕਰ ਮਾਨਿਆ,
ਇਹਨੂੰ ਨਗਰ ਬਸਦਾ ਕਰਕੇ ਮੰਨਿਆ ਇਹਨਾਂ ਜੀਵਨ ਅਗਿਆਨੀਆਂ ਨੇ, ਬਸਤੀ ਸਮਝ ਲਿਆ ਹੈ ਕਿ ਦੈਵੀ ਗੁਣ ਤਾਂ ਹੈ ਨਹੀਂ, ਹੈ ਉਜਾੜ ਹੀ ਕਾਮ ਆਦਿਕਾਂ ਦੀ।
ਝੂਠ ਸਮਗਰੀ ਪੇਖ,
ਝੂਠੇ ਪਦਾਰਥਾਂ ਦੇ ਸਮੱਗਰੀ ਸਮੁਦਾਇ ਨੂੰ ਵੇਖ ਕਰਕੇ
ਸੱਚ ਕਰ ਮਨ ਜਾਣਿਆ।
ਇਹਨਾਂ ਨੂੰ ਸੱਚਾ ਕਰਕੇ ਜਾਣੀ ਬੈਠਾ ਹੈ।
ਕਾਮ ਕ੍ਰੋਧ ਅਹੰਕਾਰ,
ਕਦੇ ਕਾਮ ਦੇ ਫੁਰਨੇ 'ਚ, ਕਦੇ ਕ੍ਰੋਧ ਦੇ ਵਿੱਚ, ਕਦੇ ਪਦਾਰਥ ਦੇ ਹੰਕਾਰ ਵਿੱਚ
ਫਿਰਹਿ ਦੀਵਾਨਿਆ।
ਦੀਵਾਨਿਆਂ ਕਮਲਿਆਂ ਦੀ ਨਿਆਈਂ ਤੁਰਿਆ ਫਿਰਦਾ ਹੈ।
ਸਿਰ ਲੱਗਾ ਜਮ ਡੰਡ,
ਜਦੋਂ ਇਹਦੇ ਸਿਰ ਦੇ ਉੱਤੇ ਜਮਾਂ ਦਾ ਡੰਡ ਲੱਗਦਾ ਹੈ, ਲੋਕ ਡੰਡ, ਪਿਤਰ ਡੰਡ, ਦੇਵ ਡੰਡ, ਰਾਜ ਡੰਡ ਆਦਿਕ ਜਾਂ ਜਮ ਦਾ ਜੋ ਡੰਡਾ ਲੱਗਦਾ ਹੈ, ਫਿਰ ਉਦੋਂ ਪਸ਼ਚਾਤਾਪ ਕਰਦਾ ਹੈ।
ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ,
ਇਉਂ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ Guru_Nanak_Dev ਦੀ ਸ਼ਰਨ ਤੋਂ ਬਿਨਾਂ ਸ਼ੈਤਾਨ ਚੰਚਲਤਾਈਆਂ ਤੁਰਿਆ ਫਿਰਦਾ ਕਾਮ ਆਦਿਕਾਂ ਦੀਆਂ ਵਿੱਚ, ਕਦੇ ਸੁੱਖ ਨਹੀਂ।
ਫਿਰੈ ਸੈਤਾਨਿਆ।
ਜਿਸ ਪ੍ਰਕਾਰ ਸ਼ੈਤਾਨ ਦੀ ਹਾਲਤ ਹਰ ਵਕਤ ਸ਼ੈਤਾਨੀਆਂ ਦੀ ਲੱਗਾ ਰਹਿੰਦਾ, ਜਿਸ ਸ਼ੈਤਾਨ ਨੇ ਕਹਿੰਦੇ ਨੇ ਬਾਵੇ ਆਦਮ ਨੂੰ ਭਿਸ਼ਤ ਵਿੱਚੋਂ ਡੇਗ ਦਿੱਤਾ ਸੀ, ਉਹ ਚੰਚਲਤਾਈਆਂ ਜੀ ਤੁਰਿਆ ਫਿਰਦਾ ਰਹਿੰਦਾ ਹੈ।